ਸੱਚ ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੋ, ਜਿਵੇਂ ਕਹਿੰਦੇ ਹੈਗੇ ਘਮੱਕੜ ਦਰੀਆਂ ਤਾਂ ਝਾੜਨ ਵਾਲੇ, ਤੇ ਦਰੀਆਂ ਝਾੜਨ ਵਾਲੇ ਨੂੰ ਪੁੱਛਿਆ ਗਿਆ ਹੁਣ ਵੀ ਆਪਾਂ ਕਿਹੜੇ ਕੈਂਡੀਡੇਟ ਨੂੰ ਟਿਕਟ ਦੇਣੀ ਹੈ?
ਬਾਈ ਅਸੀਂ ਤਾਂ ਕਿਸੇ ਪਾਰਟੀ ਬਾਰੇ ਕੋਈ ਚੰਗਾ ਮਾੜਾ ਕਹਿ ਨਹੀਂ ਸਕਦੇ, ਪਾਰਟੀਆਂ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ ਬਾਈ। ਸੱਤਰ ਸਾਲ ਤੋਂ ਆਜ਼ਾਦ ਹੋਇਆ ਭਾਰਤ, ਮੈਂ ਤਾਂ ਕਹਿੰਦਾ ਹਿੰਦੁਸਤਾਨ ਦਾ ਬੇੜਾ ਗਰਕ ਹੋਇਆ ਪਿਆ। ਅਸੀਂ ਇਹ ਨਹੀਂ ਮੰਗ ਕਰਦੇ ਵੀ ਸਾਨੂੰ ਆਟਾ ਦੇ ਦੇਣ, ਸਾਨੂੰ ਦਾਲ ਦੇ ਦੇਣ, ਸਾਨੂੰ ਉਹ ਦੇ ਦੇਣ, ਫਰੀ ਬਿਜਲੀ ਦੇ ਦੇਣ, ਇਹ ਨਹੀਂ ਚਾਹੀਦਾ। ਸਾਡੇ ਬੱਚਿਆਂ ਨੂੰ ਜਿਵੇਂ ਅਸੀਂ ਬੀਏ ਬੀ ਐਮ ਐਮ ਏ ਕਰਵਾਈ ਬੈਠੇ ਹਾਂ, ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਬਾਈ। ਵੀ ਸਾਨੂੰ ਆਟਾ ਫਰੀ ਦੇ ਦੇਣ, ਸਾਨੂੰ ਦਾਲ ਫਰੀ ਦੇਣ, ਅਸੀਂ ਅੱਗ ਲਾਉਣੀ ਆ ਦਾਲ ਆਟਾ ਫਰੀ, ਰਾਸ਼ਨ ਕਾਰਡ ਬਣਾ ਬਣਾ ਅਸੀਂ ਕਰਨੇ ਆ ਬਾਈ।
ਉਹਦਾ ਗੱਪ ਮਾਰ ਕੇ ਵੋਟਾਂ ਲੈ ਲੈਂਦੇ ਆ ਤੇ ਜਿੰਨੇ ਪੈਸੇ ਹੁੰਦੇ ਆ ਕੋਈ ਅ- ਜਿਹੜੇ ਅਨਪੜ੍ਹ, ਅਸੀਂ ਤਾਂ ਅਨਪੜ੍ਹ ਹੈਗੇ, ਸਾਨੂੰ ਇਹ ਪੜ੍ਹਿਆ ਨੇ ਨਾ ਡੰਗਰ ਬਣਾ ਛੱਡੇ ਆ। ਜੇ ਕਿਸੇ ਨੂੰ ਆਹਨੇ ਆ, ਸਾਨੂੰ ਆਂਹਦੇ ਤੁਹਾਨੂੰ ਐਂ ਕਰ ਦਿਆਂਗੇ, ਯੋ ਕਰ ਦਿਆਂਗੇ।
ਆਪਣੇ ਲੋਕ ਸਭਾ ਤੋਂ ਤੁਹਾਨੂੰ ਪਤਾ ਲੱਗਿਆ ਵੀ ਕਿਹੜਾ ਕੈਂਡੀਡੇਟ ਯਾਨੀ ਕਿ ਪਾਰਟੀਆਂ ਨੇ, ਅਕਾਲੀਆਂ ਨੇ ਕਿਹੜਾ ਠਾਤਾ, ਆਮ ਆਦਮੀ ਪਾਰਟੀ ਨੇ ਕਿਹੜਾ ਠਾਤਾ? ਸੱਚ ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੋ, ਜਿਵੇਂ ਕਹਿੰਦੇ ਹੈਗੇ ਘਮੱਕੜ ਦਰੀਆਂ ਤਾਂ ਝਾੜਨ ਵਾਲੇ, ਤੇ ਦਰੀਆਂ ਝਾੜਨ ਵਾਲੇ ਨੂੰ ਪੁੱਛਿਆ ਗਿਆ ਹੁਣ ਵੀ ਆਪਾਂ ਕਿਹੜੇ ਕੈਂਡੀਡੇਟ ਨੂੰ ਟਿਕਟ ਦੇਣੀ ਹੈ?
ਨਹੀਂ, ਸਾਨੂੰ ਕੋਈ ਪੁੱਛਿਆ ਨਹੀਂ।
ਅੱਛਾ।
ਸਾਡੇ ਨੂੰ ਤਾਂ ਬਸ ਉਮੀਦਵਾਰ ਦੇਤਾ, ਪਾਰਟੀ ਦੇ ਅਸੀਂ ਨਾਲ ਆ, ਪਰ ਅਸੀਂ ਪਾਰਟੀ ਤੋਂ ਬਾਹਰ ਤਾਂ ਹੈ ਨਹੀਂ ਗੇ, ਪਰ ਅਸੀਂ ਤਾਂ ਇਹ ਚਾਹੁੰਦੇ ਆ ਵੀ ਸਾਨੂੰ ਇਕੱਲਾ ਦਰੀਆਂ ਝਾੜਨ ਤੱਕ ਸੀਮਿਤ ਨਾ ਰੱਖਿਆ ਜਾਵੇ।
ਹੂੰ ਹੂੰ ਹੂੰ
ਸਾਡੇ ਐਸਸੀ ਐਮ ਐਲ ਏ ਹੋਣ ਦੇ ਬਾਵਜੂਦ ਹਜੇ ਸਾਡੇ ਪਿੰਡ ਵਿੱਚ ਕੋਈ ਵੀ ਐਸਸੀ ਬੰਦੇ ਨੂੰ ਪ੍ਰਮੋਟ ਨਹੀਂ ਕੀਤਾ ਜੀ।
ਹੂੰ ਅੱਛਾ।
ਸਾਨੂੰ ਤਾਂ ਬਸ ਦਰੀਆਂ ਝਾੜਨ ਵਾਸਤੇ ਬੰਦੇ ਇਕੱਠੇ ਕਰ ਲਓ ਜੀ, ਆਪਾਂ ਰੈਲੀਆਂ 'ਤੇ ਜਾਣਾ, ਬਸ ਇੱਥੋਂ ਇੱਥੋਂ ਤੱਕ ਸਾਨੂੰ ਸੀਮਿਤ ਰੱਖਿਆ ਹੋਇਆ।
ਹੂੰ ਅੱਛਾ, ਕੱਲੇ ਰੈਲੀਆਂ ਬੱਸਾਂ ਭਰ ਕੇ ਜਾਣਾ, ਇਕੱਠ ਵਿਖਾਉਣ ਖਾਤਰ।
ਬੱਸਾਂ ਭਰ ਕੇ ਜਾਣ ਵਾਸਤੇ, ਹਾਂ, ਬਸ ਸਾਨੂੰ ਐਸਸੀ ਬੰਦਾ ਹੋਣ ਕਰਕੇ ਵੀ ਐਸਸੀ ਬੰਦੇ ਬਾਹਲੇ ਜਾਂਦੇ ਜੀ ਰੈਲੀਆਂ 'ਤੇ, ਵੀ ਇਹ ਐਸਸੀ ਬੰਦੇ ਇਕੱਠੇ ਕਰ ਲੂਗਾ ਤੇ ਬਸ ਆਪਾਂ ਜਾ ਵੜਾਂਗੇ ਰੈਲੀਆਂ 'ਤੇ, ਬੱਸ ਭਰ ਲਾਂਗੇ, ਬਸ ਸਾਨੂੰ ਇੱਥੋਂ ਤੱਕ ਸੀਮਿਤ ਰੱਖਿਆ।
ਹੂੰ ਹੂੰ ਜੀ। ਜੀ।
ਤੇ ਅੱਗੇ ਵੀ ਅਸੀਂ ਕਾਂਗਰਸੀਆਂ ਤੇ ਅਕਾਲੀਆਂ ਦੇ ਥੱਲੇ ਲਾ ਕੇ ਚੱਲਦੇ, ਹੁਣ ਵੀ ਜਿਹੜੇ ਬੰਦੇ ਪਹਿਲਾਂ ਰਾਜ ਕਰਦੇ ਉਹੀ ਹੁਣ ਰਾਜ ਕਰਦੇ ਆ, ਇਕੱਲਾ ਪਾਰਟੀ ਦਾ ਨਾਂ ਹੀ ਬਦਲਿਆ,
ਅੱਛਾ, ਕੱਲਾ ਲੋਗੋ ਬਦਲਿਆ, ਅੱਛਾ ਅੱਛਾ।
ਨਾ ਹੀ ਲੋਗੋ ਹੀ ਬਦਲਿਆ ਇਕੱਲਾ ਹੀ, ਬਸ ਕੰਮ ਕੰਮ ਉਹੀ ਹੈ।
ਨਹੀਂ
ਹੁਣ ਜਿਨ੍ਹਾਂ ਦੇ ਅੱਗੇ ਅਸੀਂ ਥੱਲੇ ਲੱਗ ਕੇ ਕੰਮ ਕਰਦੇ, ਹੁਣ ਵੀ ਉਹਨਾਂ ਦੇ ਲੱਗ ਲੱਗੇ ਆ ਜੀ।
ਜੀ ਨਹੀਂ, ਜਿਵੇਂ ਹੁਣ ਤੁਸੀਂ ਪਹਿਲਾਂ ਦੁਖੀ ਸੀ ਪਾਰਟੀਆਂ ਤੋਂ, ਅਕਾਲੀਆਂ ਤੋਂ, ਕਾਂਗਰਸ ਤੋਂ ਦੁਖੀ ਹੋ ਕੇ ਆਮ ਆਦਮੀ ਪਾਰਟੀ ਲੈ ਕੇ ਆਏ, ਤੁਸੀਂ ਆਖਿਆ ਸਾਡੀ ਸ਼ਾਇਦ ਦਸ ਪੁੱਛ ਵਧੂਗੀ ਪਾਰਟੀ ਦੇ ਵਿੱਚ, ਜਮਾ ਨਹੀਂ ਵਧੀ?
ਨਹੀਂ, ਦਸ ਪੁੱਛ ਕੋਈ ਨਹੀਂ ਸਾਡੀ, ਬਸ ਸਾਡਾ ਕੰਮ ਹੋ ਜਾਂਦਾ, ਅਸੀਂ ਕਿਸੇ ਦਾ ਨਹੀਂ ਕਰਾ ਸਕਦੇ।
ਅੱਛਾ, ਕੰਮ ਨਹੀਂ ਹੁੰਦੇ ਜੀ। ਜੀ।
ਸਾਡਾ ਕੰਮ ਹੋ ਜਾਂਦਾ, ਅਸੀਂ ਜਾ ਵੜ ਕੇ ਐਮ ਐਲ ਏ ਨੂੰ ਕਹਿ ਦਈਏ ਸਾਡਾ ਕੋਈ ਕੰਮ ਹੋ ਜਾਊਗਾ, ਪਰ ਅਸੀਂ ਕਿਸੇ ਦਾ ਕਰਾਉਣ ਜੋਗਰੇ ਨਹੀਂ ਨਾ ਹੋਏ।
ਅੱਛਾ ਜੀ।
ਸਾਨੂੰ ਪਾਰਟੀ ਨੂੰ ਇਹ ਹੱਕ ਦੇਣਾ ਚਾਹੀਦਾ ਵੀ ਅਸੀਂ ਕਿਸੇ ਦਾ ਕੰਮ ਕਰਾਂਗੇ ਤੇ ਫੇਰ ਹੀ ਅਸੀਂ ਬੰਦੇ ਲੈ ਕੇ ਜਾਵਾਂਗੇ।
ਜੀ ਜੀ।
ਹੁਣ ਬੰਦੇ ਸਾਨੂੰ ਗਾਲਾਂ ਕੱਢਦੇ ਆ, ਗਾਲਾਂ ਜਦੋਂ ਅਸੀਂ ਕਿਸੇ ਦਾ ਕੰਮ ਹੀ ਨਹੀਂ ਕਰਾ ਸਕਦੇ।
ਕਿਉਂ ਗਾਲਾਂ ਕਾਹਤੋਂ ਕੱਢਦੇ ਤੁਹਾਨੂੰ? ਅੱਛਾ, ਕੰਮ ਫੀਮ ਫੂਮ ਵੇਚਦੇ ਤੁਸੀਂ?
ਨਹੀਂ, ਫੀਮ ਤਾਂ ਨਹੀਂ ਵੇਚਦੇ, ਹੁਣ ਕਿਸੇ ਦਾ ਕੋਈ ਕੰਮ ਹੁਣ ਕਿਤੇ ਥਾਣੇ ਥਾਣੇ ਕੰਮ ਆ ਕੋਈ ਨਿੱਕੇ ਮੋਟੇ, ਹਾਂ ਨਿੱਕਾ ਮੋਟਾ ਕੰਮ ਆ, ਕੋਈ ਲੜਾਈ ਝਗੜੇ ਦਾ ਕੰਮ ਹੋਇਆ, ਕੋਈ ਹੋਰ ਹੋਇਆ, ਹਾਂ ਕਿਸੇ ਦਾ ਪਿੰਡ 'ਚ ਭਰੱਪੇ ਦਾ ਕੰਮ ਹੋਇਆ, ਉੱਥੋਂ ਤੱਕ ਸਾਨੂੰ ਕਿਸੇ ਐਸ ਐਚ ਓ ਨਾਲ, ਕੋਈ ਕਿਸੇ ਐਸ ਆਈ ਨਾਲ, ਕਿਸੇ ਤਹਿਸੀਲਦਾਰ ਨਾਲ, ਕਿਸੇ ਪਟਵਾਰੀ ਨਾਲ ਸਾਡੀ ਹਾਲੇ ਤੱਕ ਕਿਸੇ ਨਾਲ ਮੁਲਾਕਾਤ ਹੀ ਨਹੀਂ ਕੋਈ ਕਰਾਈ, ਕੋਈ ਜਾਣ ਪਛਾਣ ਹੀ ਨਹੀਂ ਕਰਾਈ।
ਨਿੱਕੇ ਮੋਟੇ ਕੰਮ- ਮੇਰਾ ਕਹਿੰਦਾ ਪਾ ਫੀਮ ਤਾਂ ਤੁਸੀਂ ਵੇਚਦੇ ਨਹੀਂਗੇ, ਵੀ ਨਿੱਕਾ ਮੋਟਾ ਕੰਮ ਹੀ ਹੁੰਦਾ, ਲੜਾਈ ਝਗੜੇ ਵਾਲਾ ਹੋ ਗਿਆ। ਹੂੰ ਹੂੰ ਕੋਈ ਜਾਣ ਪਛਾਣ ਨਹੀਂ ਕਰਾਈ।
ਫਿਰ ਅਸੀਂ ਕੀ ਕ- ਅਗਲੇ ਕੋਲੇ ਜਾਵਾਂਗੇ?
ਨਹੀਂ, ਇਹਦੇ ਸਬੰਧ 'ਚ ਤੁਸੀਂ ਐਮਐਲਏ ਨੂੰ ਕਿਹਾ ਨਹੀਂ ਕਦੇ?
ਐਮਐਲਏ ਨੂੰ ਕਿਹੜਾ ਦੀਂਦਾ ਨਹੀਂ ਯਾਰ?
ਹਾਂ, ਇਹ ਵੀ ਗੱਲ ਸਹੀ ਹੈ ਜੀ।
ਕਹਿ ਕਹਿ ਕੇ ਕਹਿ ਕੇ ਕੀ ਫਾਇਦਾ ਹੋਇਆ?
ਐਮਐਲਏ ਤੁਹਾਨੂੰ ਜਾਣਦਾ ਹੂੰ?
ਐਮਐਲਏ ਸਾਨੂੰ ਜਾਣਦਾ, ਚੰਗੀ ਤਰ੍ਹਾਂ ਜਾਣਦਾ।
ਕਈ ਵਾਰ ਨਾ ਬੰਦਾ ਜਾਣਦਾ ਨਹੀਂ ਹੁੰਦਾ ਵੀ ਆਪਾਂ ਕਹਿੰਦੇ।
ਨਹੀਂ ਨਹੀਂ, ਜਾਣਨ ਜਾਣਨ ਵਾਲੀ ਕੋਈ ਗੱਲ ਨਹੀਂ ਜੀ।
ਅੱਛਾ, ਤੁਸੀਂ ਕੰਮ ਕਰਿਆ ਪਾਰਟੀ ਲਈ?
ਕੰਮ ਪਾਰਟੀ ਲਈ ਬਹੁਤ ਕਰਿਆ, ਅਸੀਂ ਸਾਧੂ ਸਿੰਘ ਤੋਂ ਵੇਲੇ ਦੇ ਚੱਲੇ ਹੋਏ ਆ ਜੀ।
ਅੱਛਾ, ਕਈ ਵਾਰ
ਤੇ ਅਸੀਂ ਅਸੀਂ ਪਾਰਟੀ ਦੇ ਸੰਬੰਧ ਵਿੱਚ ਇੱਥੇ ਲੋਕਾਂ ਨਾਲ ਲੜੇ ਵੀ, ਛਿੱਤਰ ਵੀ ਖਾਧੇ, ਪੈਸਾ ਪੈਸੇ ਵੀ ਲਾਏ ਪਾਰਟੀ ਪਿੱਛੇ, ਆਪਦੇ ਪੱਲਿਓਂ ਬੱਸਾਂ ਵੀ ਪ- ਕਿਰਾਏ ਤੇ ਲਿਜਾ ਜਾ ਕੇ ਲਿਜਾਂਦੇ ਰਹੇ ਆ, ਗੱਡੀਆਂ ਵੀ ਲਿਜਾਂਦੇ ਰਹੇ ਆ, ਪਰ ਸਾਨੂੰ ਪਾਰਟੀ ਨੇ ਹੁਣ ਨਹੀਂ ਪੁੱਛਿਆ ਜੀ।
ਜੀ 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 ਜੀ। ਅੱਛਾ, ਕੀ ਮਨੋਬਲ ਵਧੂਗਾ ਤੇ ਘਟੂਗਾ ਹੁਣ ਤੁਹਾਡਾ?
ਨਹੀਂ, ਮਨੂਵਲ ਤਾਂ ਅਸੀਂ ਪਾਰਟੀ ਦੇ ਨਾਲ ਹੈ, ਪਰ ਅਸੀਂ ਹਾਂ, ਮਤਲਬ ਕਿ ਉਹ ਸਾਡੇ ਅੰਦਰੋਂ ਟੁੱਟ ਗਏ ਅਸੀਂ ਵੀ ਵੋਟਾਂ ਪਾਰਟੀ ਨੂੰ ਪਾਵਾਂਗੇ, ਹੁਣ ਵੀ ਪਾਵਾਂਗੇ, ਪਰ ਸਾਡਾ ਜਿਹੜਾ ਉਹ ਮਨ ਆ ਜਿਹੜਾ ਉਹ ਨਹੀਂ ਰਿਹਾ।
ਹਾਂ, ਉਹ ਟੁੱਟ ਗਿਆ ਯਾਨੀ ਕਿ। ਅੱਛਾ, ਹੂੰ ਜੀ। ਨਹੀਂ, ਪਿੰਡ ਦੇ ਲੋਕ ਕੀ ਕਹਿੰਦੇ ਆ ਤੁਹਾਨੂੰ ਜੇ ਹੁਣ ਜਦੋਂ ਕੰਮ ਨਹੀਂ ਹੁੰਦਾ ਕੋਈ?
ਪਿੰਡ ਦੇ ਲੋਕ ਅਸੀਂ ਆਪਦੇ ਤੌਰ ਤੇ ਤਾਂ ਭਲਾ ਕਿਸੇ ਦਾ ਕੰਮ ਕਰਾ ਦਈਏ ਜੀ, ਪਾਰਟੀ ਤੌਰ ਤੇ ਤਾਂ ਸਾਡਾ ਕੋਈ ਹੁੰਦਾ ਨਹੀਂ, ਪਾਰਟੀ ਤੌਰ ਤੇ ਨਹੀਂ ਕਰਾ ਸਕਦੇ।
ਨਹੀਂ ਲੋਕ। ਅੱਛਾ
ਹੁਣ ਮੰਨ ਲਾ ਕਿਸੇ ਤਹਿਸੀਲਦਾਰ ਕੋਲੇ ਜਾਣਾ, ਜਦੋਂ ਸਾਡੀ ਤਹਿਸੀਲਦਾਰ ਨਾਲ ਜਾਣ ਪਛਾਣ ਹੀ ਕਰਾਈ, ਤਹਿਸੀਲਦਾਰ ਸਾਨੂੰ ਕੀ ਪੁੱਛੂਗਾ?
ਜੀ
ਅਸੀਂ ਆਪਦੇ ਤੌਰ ਤੇ ਜਾ ਵੜ ਕੇ ਜਿੰਨੀ ਕੁ ਅਗਲਾ ਕਰੂਗਾ ਉਨੀ ਕਰ ਸਕਦਾ।
ਜੀ ਜੀ। ਜਿਵੇਂ ਹੁਣ ਆ ਵੋਟਾਂ ਆਉਂਦੀਆਂ, ਹਰੇਕ ਪਿੰਡ ਦੇ ਵਿੱਚ ਡਿਊਟੀ ਲਾਈ ਜਾਂਦੀ ਹੈ, ਜਿਹੜੇ ਘਮੱਕੜ ਤੁਹਾਡੇ ਘਮੱਕੜ ਹੈ, ਭਗਵੰਤ ਮਾਨ ਕਹਿੰਦਾ ਘਮੱਕੜ ਆ ਸਾਡੇ, ਠੀਕ ਹੈ, ਤੇ ਵੋਟਾਂ ਵੱਧ ਕੱਢਿਓ। ਕੀ ਜਾਂਦੇ ਭਾਣ ਚੋਂ ਆਮ ਆਦਮੀ ਪਾਰਟੀ ਦੀਆਂ ਵੋਟਾਂ ਫਿਰ ਵੱਧ ਨਿਕਲਣਗੀਆਂ?
ਅਸੀਂ ਵੇਖ ਲਓ ਸਾਧੂ ਸਿੰਘ ਵੇਲੇ ਸਾਰੇ ਐਮਐਲਏ ਤੋਂ ਵੱਧ ਵੋਟ ਕੱਢੀ ਸੀ ਅਸੀਂ ਇੱਥੇ।
ਅੱਛਾ
ਸਾਧੂ ਸਿੰਘ ਵੇਲੇ ਐਮਪੀਆਂ ਤੋਂ ਸਾਰਿਆਂ ਤੋਂ ਸਭ ਤੋਂ ਵੱਧ ਵੋਟ ਇਹਨਾਂ ਦੋਨਾਂ ਨੂੰ ਉਨੀ ਪਈ ਸੀ, ਇਕੱਲੇ ਸਾਧੂ ਸਿੰਘ ਨੂੰ ਉਨੀ ਪਵਾਤੀ ਸੀ।
ਜੀ।
ਤੇ ਨਾਲੇ ਇੰਨਾ ਵਿਰੋਧ ਸੀ ਉਦੋਂ, ਉਦੋਂ ਅਸੀਂ ਲੜਾ ਲੜਾਈ ਵੀ ਹੋਈ, ਸਾਡੇ ਛਿੱਤਰ ਵੀ ਪਏ, ਫਿਰ ਵੀ ਅਸੀਂ ਫਿਰ ਵੀ ਅਸੀਂ ਵੋਟ ਵੱਧ ਕਢਾਈ।
ਅੱਛਾ ਜੀ। ਅੱਛਾ, ਕੀ ਹੁਣ ਕਢਾਓਗੇ?
ਸਾਨੂੰ ਕੀ ਪਤਾ ਪਾਰਟੀ ਨੂੰ ਕਿਉਂ ਨਹੀਂ ਅਸੀਂ ਦੀਂਦੇ ਗੇ, ਇਹ ਤਾਂ ਪਾਰਟੀ ਨੂੰ ਵੇਖਣਾ ਚਾਹੀਦਾ ਵੀ ਕਿਹੜੇ ਬੰਦੇ ਨੇ ਕੀ ਕੀਤਾ।
ਜੀ ਜੀ। ਨਹੀਂ ਨਹੀਂ, ਹੁਣ ਮੈਂ ਤੇ ਗੱਲ ਸਵਾਲ ਕਰਿਆ ਸੀ ਵੀ ਕੀ ਐਤਕੀ ਹੁਣ ਵੀ ਤੁਸੀਂ ਵੋਟਾਂ ਵੱਧ ਕੱਢੋਗੇ, ਐਮਪੀ ਦੀਆਂ ਵੋਟਾਂ ਆ ਗਈਆਂ?
ਨਹੀਂ, ਵੋਟਾਂ ਦਾ ਹੁਣ ਅਸੀਂ ਵੋਟਾਂ ਪਾਵਾਂਗੇ, ਪਰ ਅਸੀਂ ਅੱਗੇ ਵਾਲਾ ਜਲਵਾ ਨਹੀਂ ਵਿਖਾਉਂਦੇ ਜੀ।
ਹਾਂ। ਅੱਛਾ, ਉਵੇਂ ਨਹੀਂ ਜਿਵੇਂ ਅੱਗੇ ਪੂਰਾ ਜਾਣੀ ਕਿ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ, ਉਵੇਂ ਨਹੀਂ ਲਾਉਂਦੇ।
ਹਾਂ ਜੇ ਹਾਂ ਜੇ ਪਾਰਟੀ ਸਾਨੂੰ ਆਊਗੀ, ਹਾਂ ਅੱਡੀ ਅੱਡੀ ਚੋਟੀ ਦਾ ਜ਼ੋਰ ਨਹੀਂ ਹੁਣ ਲਾ ਸਕਦੇ ਜੀ ਅਸੀਂ।
ਉਹ ਯਾਰ ਚੁੱਪ ਕਰਦੇ ਦੋ ਮਿੰਟ। ਅੱਛਾ
ਮਤਲਬ ਕਿ ਅਸੀਂ ਆਪਦੇ ਕੰਮ ਨਾਲ ਵੀ ਸੀਮਿਤ ਰੱਖਾਂਗੇ, ਅਸੀਂ ਆਪਦਾ ਕੰਮ ਨਹੀਂ ਛੱਡ ਸਕਦੇ। ਵੋਟਾਂ ਪਾਵਾਂਗੇ, ਜਿੰਨਾ ਕੁ ਹੋਇਆ ਉਨਾ ਕੁ ਕਰਾਂਗੇ, ਬਸ ਐਂ ਨਹੀਂ ਵੀ ਓਵਰ ਨਹੀਂ ਕਰਦੇ।
ਹੂੰ ਹੂੰ ਅੱਛਾ
ਅੱਗੇ ਤਾਂ ਓਵਰ ਵੀ ਕਰਦੇ ਸੀ, ਕੰਮ ਵੀ ਛੱਡ ਦਿੰਦੇ ਸੀ, ਮਹੀਨਾ ਮਹੀਨਾ ਕੰਮ ਕਰਦੇ ਹੀ ਨਹੀਂ ਸੀ।
ਜੀ। ਉਹ ਤੁਹਾਡੇ ਨਾਲ ਉਹ ਗੱਲ ਹੋ ਗਈ, ਅਸੀਂ ਰਹਿ ਕੇ ਭਾਅ ਪੁੱਛਦੇ ਲੈ ਗਏ ਮਲਾਜਾਂ ਵਾਲੇ ਹੈ, ਵੀ ਤੁਸੀਂ ਤਾਂ ਇਕੱਲੇ ਭਾਅ ਪੁੱਛਣ ਵਾਲੀ ਆ।
ਗੱਲ ਸੁਣੋ ਜੀ, ਉਹ ਜਿਹਦੀਆਂ ਬੱਕਰੀਆਂ ਚੋਰੀ ਹੋਈਆਂ, ਜਿਹਦੇ ਆਪਾਂ ਮਾਮਲੇ ਚ ਆਏ ਸੀਗੇ,
ਪਿੰਡਾਂ ਪਿੰਡਾਂ ਦੇ
ਹਾਂ।
ਉਹਨਾਂ ਦੀਆਂ ਵੀਹ ਵੋਟਾਂ ਘੱਟੋ ਘੱਟ ਇਹਦੀ ਵਜ੍ਹਾ ਨਾਲ ਪੰਗਾ ਸੀਗੀਆਂ ਤੇ ਉਹਨੂੰ ਹਜੇ ਇਨਸਾਫ ਨਹੀਂ ਮਿਲਿਆ।
ਅੱਛਾ
ਹੁਣ ਇਹ ਉਹਦੇ ਆ ਕੇ ਘਰੇ ਵੋਟ ਮੰਗ ਲੂ?
ਜੀ, ਇੱਧਰ ਆਇਓ ਵਿੱਕੀ। ਅੱਛਾ ਅੱਛਾ
ਇਹ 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 ਆ ਕੇ ਉਹਦੇ ਘਰੇ ਮੰਗ ਲੂ? ਉਹਦੀ ਸਹਿਮਤੀ, ਇਹਦੀ ਸਹਿਮਤੀ ਨਾਲ ਪੰਗਾ ਵੋਟਾਂ। ਉਹ
ਅੱਛਾ, ਫਿਰ ਬੱਕਰੀਆਂ ਵਾਲੇ ਕੀ ਕਹਿੰਦੇ ਤੈਨੂੰ ਹੁਣ?
ਬੱਕਰੀਆਂ ਵਾਲੇ ਹੁਣ।
ਹੁਣ ਬੱਕਰੀਆਂ ਵਾਲੇ ਦਾ ਹੁਣ ਮੈਂ ਜਦੋਂ ਮੈਂ ਮੇਰੇ ਕੋਲੇ ਆਈ ਨਹੀਂ ਬੱਕਰੀਆਂ ਵਾਲੇ, ਜੇ ਮੇਰੇ ਕੋਲੇ ਆਉਂਦੇ ਤਾਂ ਮੈਂ ਕੋਈ ਨਾ ਕੋਈ ਕਰਦਾ, ਮੈਂ ਆਪਦੇ ਤੌਰ ਨਹੀਂ ਵੋਟਾਂ ਉਹਨਾਂ ਨੇ ਪਾਈਆਂ, ਉਹਨਾਂ ਨੇ ਮੈਨੂੰ ਮੈਨੂੰ ਲੈ ਕੇ ਨਹੀਂ ਨਾ ਗਏ ਕਿਤੇ, ਨਾ ਮੈਨੂੰ ਥਾਣੇ ਲੈ ਕੇ ਗਏ, ਨਾ ਮੈਨੂੰ ਕਿਹਾ, ਨਾ ਮੈਨੂੰ ਉਹਨਾਂ ਦਾ ਇਤਲਾਹ ਵੀ ਨਹੀਂ ਦਿੱਤੀ ਗਈ।
ਨਹੀਂ, ਉਹ ਕਹੀ ਜਾਂਦਾ ਨਾ ਵੀਹ ਵੋਟਾਂ ਉਹਨਾਂ ਦੀਆਂ, ਬੱਕਰੀਆਂ ਵਾਲਿਆਂ ਦੀ। ਅੱਛਾ
ਹਾਂ, ਜੇ ਇਹਨੂੰ ਕਹਿੰਦੇ ਮੈਂ ਆਪਦੇ ਤੌਰ ਤੇ ਤਾਂ ਕਰਾਉਂਦਾ ਕੁਛ ਜਿੰਨਾ ਮੈਥੋਂ ਹੁੰਦਾ।
ਅੱਛਾ,
ਮੈਂ ਪੰਚਾਇਤ ਮੈਂਬਰ ਆ ਪੁਰਾਣਾ, ਮੈਨੂੰ ਇੰਨ- ਮੈਨੂੰ ਹੈਗੀ ਆ ਇੰਨੀ ਕੁ ਨੌਲੇਜ ਵੀ ਹੈਗੀ ਆ, ਤਜਰਬਾ ਹੈਗਾ।
ਤਜਰਬਾ ਹੈਗਾ, ਤਜਰਬਾ ਹੈ ਜੀ
ਅਸੀਂ ਆਪਦੇ ਤੌਰ ਤੇ ਵੀ ਕੰਮ ਕਰਾ ਲੈਂਦੇ ਆ, ਅਸੀਂ ਪੁਲਿਸ ਤੋਂ ਬਿਨਾਂ ਪੈਸੇ ਦਿੱਤੇ ਵੀ ਕੰਮ ਕਰਾ ਲੈਂਦੇ ਆ, ਪਰ ਅਸੀਂ ਆਪਦੇ ਤੌਰ ਤੇ ਕਰਾਉਂਦੇ ਆ।
ਜੀ।
ਇਹ ਰਿਸ਼ਵਤ ਘਟੀ ਹੈ ਤੇ ਵਧੀਆ?
ਨਹੀਂ, ਰਿਸ਼ਵਤ ਦਾ ਥਾਣਾ ਤਾਂ ਜੀ ਪੈਸੇ ਬਾਹਰ ਚੋਂ ਲੰਘਣ ਨਹੀਂ ਦਿੰਦੇ ਗੇ।
ਅੱਛਾ, ਨਹੀਂ ਫਿਰ
ਹਾਂ, ਮੰਗਦੇ ਆ ਪੈਸੇ ਜੀ, ਮੰਗਦੇ ਆ, ਸ਼ਰੇਆਮ ਮੰਗਦੇ ਆ, ਮੈਥੋਂ ਖੁਦ ਤੋਂ ਵੀ ਮੰਗੇ ਆ।
ਅੱਛਾ, ਇੱਕ ਇੱਕ ਗੱਲ ਹੋਰ ਆ, ਤੁ- ਤੁਹਾਡੀ ਜੋ ਸਰਕਾਰ ਆਈ ਹੈ, ਮਾਨ ਸਾਹਿਬ ਕਹਿੰਦਾ ਰਿਸ਼ਵਤ ਬੰਦ ਹੋ ਗਈ, ਤੇ ਤੁਸੀਂ ਵਲੰਟੀਅਰ ਹੋ ਕੇ ਕਹੀ ਜਾਂਦੇ ਆ ਵੀ ਪੈਸੇ ਚੱਲਦੇ।
ਹਾਂ,
ਬਾਈ ਚੁੱਪ ਕਰ ਜਾ। ਅੱਛਾ, ਇੱਧਰ ਆਇਆ ਹੁਣ, ਇੱਧਰ ਆਇਆ ਹੁਣ, ਆਇਆ ਬੋਲ ਪਾਇਆ।
ਹੁਣ ਯਾਰ ਜਿਹੜੀ ਆਉਂਦੀ ਨਹੀਂ ਪੁਲਿਸ, ਹੁਣ ਜੇ ਨਹੀਂ ਕੁਛ ਦਿੰਦੇ ਪੈਸੇ ਪੁਲਿਸ ਆਉਂਦੀ ਨਹੀਂ, ਹੁਣ ਕੀ ਕਰੀਏ?
ਅੱਛਾ
ਮਜਬੂਰੀ ਬਣੀ ਪਈ ਹੈ ਲੋਕਾਂ ਦੀ ਵੀ, ਕੰਮ ਹੀ ਨਹੀਂ ਹੁੰਦਾ ਗਾ।
ਜੀ ਜੀ, ਜੇ ਪੈਸੇ ਦੇ ਦੋਗੇ ਫੇਰ ਆਉਂਦੇ, ਨਹੀਂ ਆਉਂਦੇ ਨਹੀਂਗੇ।
ਫੇਰ ਹੀ ਆਉਂਦੇ ਆ ਪੁਲਿਸ ਵਾਲੇ ਤਾਂ, ਹੁਣ ਬਿਨਾਂ ਪੈਸੇ ਤੋਂ ਨਹੀਂ ਆਉਂਦੇ।
ਜਾਣੀ ਕਿ ਸਰਕਾਰ ਤੇ ਪੂਰੀ ਫੁੱਲ ਨਾਰਾਜ਼ਗੀ ਆ
ਹਾਂ, ਨਹੀਂ ਮੈਂ ਦੋ ਚਾਰ ਐਸ ਐਸ ਆਈਆਂ ਨੂੰ ਫੋਨ ਕੀਤਾ, ਬਸ ਆਉਣੇ ਆਉਣੇ ਕਹਿ ਕੇ ਛਾੜ ਦਿੰਦੇ ਜੀ, ਕੋਈ ਨਹੀਂ ਆਉਂਦਾ।
ਜੀ। ਵੀਰ ਦਾ ਜਾਣੀ ਕਿ ਆਪਦੀ ਪਾਰਟੀ ਤੇ ਫੁੱਲ ਰੋਸ ਆ। ਜਾਣੀ ਕਿ ਤੁਸੀਂ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਨੂੰ?
ਬਾਈ ਅਸੀਂ ਤਾਂ ਕਿਸੇ ਪਾਰਟੀ ਬਾਰੇ ਕੋਈ ਚੰਗਾ ਮਾੜਾ ਕਹਿ ਨਹੀਂ ਸਕਦੇ, ਪਾਰਟੀਆਂ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ ਬਾਈ ਜੀ। ਕੋਈ ਖਾਸ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ, ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ, ਸਾਰਾ ਚੰਗਾ ਹੀ ਹੈ ਇਹਨਾਂ ਦਾ ਸਿਸਟਮ ਜਿਵੇਂ ਚਲਾਈ ਜਾਂਦੇ ਆ। ਸੱਤਰ ਸਾਲ ਤੋਂ ਆਜ਼ਾਦ ਹੋਇਆ ਭਾਰਤ, ਮੈਂ ਤਾਂ ਕਹਿੰਦਾ ਹਿੰਦੁਸਤਾਨ ਦਾ ਬੇੜਾ ਗਰਕ ਹੋਇਆ ਪਿਆ ਯਾਰ ਬਾਈ।
ਜੀ, ਕਿਵੇਂ?
ਹਾਂਜੀ, ਉਹ ਤੁਹਾਨੂੰ ਦੇਖ ਹੀ ਲਓ ਜੀ, ਪੈਸੇ ਲੀਡਰ ਖਾ ਜਾਂਦੇ ਆ, ਮੁੜ ਕੇ ਚਿੱਤਰੋ ਚਿੱਤਰੀ ਫੜ ਕੇ ਉਹਨਾਂ ਨੂੰ ਅੰਦਰ ਕਰੀ ਜਾਂਦੇ ਆ, ਉਹਨਾਂ ਨੂੰ ਕਿਸੇ ਨੂੰ ਬਾਹਰ ਕਰਤਾ, ਕਿਸੇ ਨੂੰ ਅੰਦਰ ਕਰਤਾ। ਕੀ ਲੋਕਾਂ ਦਾ ਕੀ ਸੁਧਾਰ ਹੋਊਗਾ ਬਾਈ?
ਚੁੱਪ ਕਰਦੇ ਯਾਰ, ਤੂੰ ਬੋਲਦਾ ਚੁੱਪ ਕਰ ਜੀ।
ਬਾਈ ਜੀ ਲੋਕਾਂ ਦਾ ਕੀ ਸੁਧਾਰ ਹੋਊਗਾ ਇੱਥੇ?
ਹੂੰ
ਇਹਨਾਂ ਦਾ ਆਪ ਦਾ ਲੀਡਰਾਂ ਦਾ ਸੁਧਾਰ ਨਹੀਂਗਾ, ਸਾਡਾ ਕੀ ਸੁਧਾਰ ਕਰ ਦੇਣਗੇ ਆਮ ਬੰਦੇ ਦਾ?
ਹੂੰ
ਅਸੀਂ ਚਾਰ ਸੌ ਵਾਲੇ ਆ, ਚਾਰ ਸੌ ਮਿਹਨਤ ਕਰਦੇ ਹਾਂ, ਤੜਕੇ ਤੋਂ ਜਾਂਦੇ ਹਾਂ ਅਸੀਂ, ਤੁਹਾਡੇ ਸਾਹਮਣੇ ਲੰਘਦੇ ਹੋਵਾਂਗੇ ਬਾਈ ਜੀ। ਅਸੀਂ ਤੜਕੇ ਪੰਜ ਵਜੇ ਤੋਂ ਸਾਢੇ ਪੰਜ ਤੋਂ ਤੁਰ ਜਾਂਦੇ ਹਾਂ, ਅੱਠ ਨੇ ਆਉਂਦੇ ਹਾਂ ਪੰਜ ਸਾਢੇ ਪੰਜ ਵਜੇ, ਚਾਰ ਸੌ ਰੁਪਈਆ ਬਣਦਾ। ਉਦੋਂ ਸਾਡੀ ਕਬੀਲਦਾਰੀ ਟਾਈਮ ਪਾਸ ਜਾ ਹੋਈ ਜਾਂਦਾ, ਹੋਰ ਇਦੋਂ ਵੱਧ ਕੁਛ ਨਹੀਂਗਾ। ਨਾ ਕੋਈ ਸਰਕਾਰਾਂ, ਅਸੀਂ ਇਹ ਨਹੀਂ ਮੰਗ ਕਰਦੇ ਵੀ ਸਾਨੂੰ ਆਟਾ ਦੇ ਦੇਣ, ਸਾਨੂੰ ਦਾਲ ਦੇ ਦੇਣ, ਸਾਨੂੰ ਉਹ ਦੇ ਦੇਣ, ਫਰੀ ਬਿਜਲੀ ਦੇ ਦੇਣ, ਇਹ ਨਹੀਂ ਚਾਹੀਦਾ। ਸਾਡੇ ਬੱਚਿਆਂ ਨੂੰ ਜਿਵੇਂ ਅਸੀਂ B A B M M A ਕਰਵਾਈ ਬੈਠੇ ਹਾਂ, ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਬਾਈ, ਭਾਵੇਂ ਬਾਰਾਂ ਹਜ਼ਾਰ ਦੇ ਸਰਕਾਰ। ਮੈਂ ਬਾਰਾਂ ਹਜ਼ਾਰ ਨਾਲ ਘਰ ਬਹੁਤ ਵਧੀਆ ਚਲਾਈ ਜਾਂਦਾ ਕਰਕੇ ਮੈਨੂੰ ਨਸ਼ਾ ਪੱਤਾ ਨਹੀਂ ਕੋਈ। ਜੇ ਕੋਈ ਨਸ਼ਾ ਪੱਤਾ ਕਰਦਾ ਉਹਦੇ ਬਾਰੇ ਆਪਾਂ ਕਹਿ ਨਹੀਂ ਸਕਦੇ। ਮੈਂ ਕਹਿੰਦਾ ਮੇਰੇ ਮੁੰਡੇ ਦੋ ਪੜ੍ਹੇ, ਇੱਕ ਬੀਏ ਕਰ ਬੀਏ ਐਮਏ ਕਰ ਗਿਆ ਵੱਡਾ, ਤੇ ਹੁਣ ਰੋੜਾ ਰੋੜਾ ਦੀ ਤਿਆਰੀ ਕਰੀ ਜਾਂਦਾ। ਤੇ ਸਾਨੂੰ ਕੋਈ ਰੁਜ਼ਗਾਰ ਇਹੋ ਜਿਹਾ ਦੇਵੇ ਸਰਕਾਰ ਜਿਹਦੇ ਨਾਲ ਕਿ ਸਾਡੇ ਬੱਚੇ ਅਸੀਂ ਟੁਕੜੇ ਪੈ ਜਾਈਏ। ਪਰ ਸਾਨੂੰ ਇਹ ਨਹੀਂ ਚਾਹੀਦਾ ਵੀ ਸਾਨੂੰ ਆਟਾ ਫਰੀ ਦੇ ਦੇਣਾ, ਸਾਨੂੰ ਦਾਲ ਫਰੀ ਦੇਣਾ। ਅਸੀਂ ਅੱਗ ਲਾਉਣੀ ਆ ਦਾਲਾਂ ਆਟਾ ਫਰੀ, ਰਾਸ਼ਨ ਕਾਰਡ ਬਣਾ ਬਣਾ ਅਸੀਂ ਕਰਨੇ ਆ ਬਈ।
ਜੀ
ਪੰਜ ਕਿਲੋ ਕਣਕ ਨਾਲ ਅਸੀਂ ਕੀ ਕਰ ਲਾਂਗੇ?
ਜੀ
ਖਾਨਾ ਮੈਂ ਦਸ ਗੱਟੇ ਆ, ਮਿਲਦੇ ਮੈਨੂੰ ਦੋ ਗੱਟੇ ਆ ਸਾਲ 'ਚ, ਮੈਂ ਉਹਨਾਂ ਨੂੰ ਕੀ ਚੱਟਣਾ?
ਹੂੰ
ਉਰੇ ਆ।
ਠੀਕ ਹੈ। ਫਿਰ ਜਿਹੜੀ ਸਰਕਾਰ ਆਉਂਦੀ ਆ ਉਹ ਆਪਦੀਆਂ ਫੋਟੋ ਲਾਉਣ ਬਹਿ ਜਾਂਦੀ ਹੈ।
ਹੂੰ ਹੂੰ
ਹਾਂ, ਲਾਈ ਵੀ ਹੈ।
ਜਿਹੜੀ ਸਰਕਾਰ ਆਉਂਦੀ ਆ ਉਹਨੂੰ ਪਤਾ ਨਹੀਂ ਕੀ ਦੱਸਿਆ ਵੀ ਆਪਦੀਆਂ ਫੋਟੋ ਲਾਉਣ ਬਹਿ ਜਾਂਦੀ ਹੈ।
ਹੂੰ
ਫੋਟੋ ਲਾਉਣ 'ਚ ਕੀ ਫਾਇਦਾ ਬਈ? ਕੋਈ ਹਵਾ ਕਰਦੇ ਆ?
ਜੀ
ਜੇ ਗਰੀਬ ਨੂੰ ਦੇਣਾ ਗੁਪਤ ਦੇ ਦੋ ਦਾਨ।
ਆਇਆ ਆ ਉਰੇ ਇੱਕ ਮਿੰਟ। ਆ ਪ੍ਰਧਾਨ ਜੀ ਆ ਗਏ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਲਗਾਤਾਰ ਦੋ ਵਾਰੀ।
ਤਾਂ ਹੁਣ ਗਊਸ਼ਾਲਾ ਲੋਕ ਪਾਉਂਦੇ ਆ ਬਾਈ, ਗੁਰਦੁਆਰਾ ਗਊਸ਼ਾਲਾ 'ਚ ਲੋਕ ਜਾਂਦੇ ਆ ਤੜਕੇ ਹਜ਼ਾਰਾਂ ਵੇਹਣੇ ਉੱਥੇ ਜਾਂਦੇ ਆ, ਸੇਵਾ ਕਰਦੇ ਆ।
ਆਇਆ।
ਉਹ ਕੋਈ ਆਪਦੀਆਂ ਫੋਟੋ ਲਵਾ ਲਵਾ ਆਉਂਦੇ ਆ?
ਜੀ
ਉਹ ਉਨੱਤੀ ਹਜ਼ਾਰ ਹਜ਼ਾਰਾਂ ਰੁਪਈਆ ਦਾਨ ਕਰੀ ਜਾਂਦੇ ਆ।
ਜੀ
ਠੀਕ ਹੈ, ਇਹ ਤਾਂ ਜੇ ਕਿਸੇ ਨੂੰ ਗਰੀਬ ਨੂੰ ਦਾਨ ਕਰਦੇ ਆ ਤਾਂ ਵੀ ਉਹਦੀ ਆਪ ਦੀ ਮਸ਼ਹੂਰੀ ਕਰਦੇ ਆ ਬਾਈ ਜੀ। ਅਸੀਂ ਸਰਕਾਰਾਂ ਬਾਰੇ ਤਾਂ ਕੁਛ ਨਹੀਂ ਕਹਿ ਸਕਦੇ, ਅਸੀਂ ਤਾਂ ਮੁੱਢ ਤੋਂ ਹੀ ਵਹਿਣੇ ਆ, ਮੇਰੀ ਛਿਆਲੀ ਸਾਲ ਦੀ ਉਮਰ ਹੋ ਗਈ, ਠੀਕ ਹੈ, ਕੁਛ ਨਹੀਂ ਮਿਲਿਆ, ਨਾ ਗਰੀਬਾਂ ਵਾਸਤੇ ਮਿਲੇ। ਆਮ ਜ਼ਿਮੀਂਦਾਰ ਨਾਲ ਜਿਹੜਾ ਛੋਟਾ ਉਹਦਾ ਬੁਰਾ ਉਹ ਵੀ ਕੁਚਲਿਆ ਪਿਆ ਬਾਈ ਜੀ। ਮੈਂ ਜ਼ਿਮੀਂਦਾਰਾਂ 'ਚ ਫਿਰਦਾ, ਉਹਦਾ ਹੀ ਬਹੁਤ ਬੁਰਾ ਹਾਲ ਹੈ, ਜਿਹਦਾ ਦਸ ਰੁਪਏ ਦਾ ਨੁਕਸਾਨ ਹੋ ਜਾਂਦਾ। ਹੁਣ ਪਿੰਡਾਂ 'ਚ ਹਜ਼ਾਰਾਂ ਫ- ਪਸ਼ੂ ਮਰ ਗਏ। ਮੈਂ ਇਹ ਵੀ ਕਹਿਣਾ ਚਾਹੁੰਦਾ, ਪਰ ਵੀ ਕਿਸੇ ਨੇ ਸਾਰ ਨਹੀਂ ਲੈਤੀ, ਨਾ ਕੋਈ ਸਰਕਾਰ ਪੁੱਛਦੀ ਹੈ, ਨਾ ਕੋਈ ਕੋਈ ਕੁਛ ਨਹੀਂ ਪੁੱਛਦਾ ਬਾਈ, ਕੋਈ ਕੋਈ ਸਰਕਾਰ ਨਹੀਂ ਪੁੱਛਦੀ। ਇਹਦੇ ਸਾਰੇ ਕੀ ਹੈ, ਸਰਕਾਰਾਂ ਦੇ ਬਾਰੇ ਕੀ ਹੈ? ਜ਼ਿਮੀਂਦਾਰਾਂ ਦਾ ਕਿੰਨਾ ਨੁਕਸਾਨ- ਆਮ ਜ਼ਿਮੀਂਦਾਰ ਦਾ ਕਿਸੇ ਦਾ ਨੁਕਸਾਨ ਹੋ ਜੇ ਨਾ, ਜੋ ਕਿ ਚਾਰ ਤੋਂ ਪੰਜ ਕਿੱਲਿਆਂ ਵਾਲਾ, ਉਹਨੂੰ ਉੱਠਣਾ ਔਖਾ ਹੋਇਆ ਪਿਆ ਬਾਈ ਜੀ। ਮੈਂ ਸਬਜ਼ੀ ਦਾ ਕੰਮ ਕਰਦਾ, ਵਿਚਾਰੇ ਤੋਂ ਕਈ ਵਾਰੀ ਮੇਰਾ ਸੌ ਰੁਪਿਆ ਨਹੀਂ ਦਿੱਤਾ ਜਾਂਦਾ, ਤੇ ਫਿਰ ਕਰ ਗਏ ਕੀ ਬਾਈ
ਜ਼ਿਮੀਦਾਰ ਤਾਂ ਪੈਸੇ ਮੰਗ ਲੈਂਦੇ ਨਾ ਚਾਚਾ,
ਜੀ ਜੀ
ਉਹਦੇ 'ਚ ਕੀ ਕਰ ਗਏ ਬਾਈ? ਉਹ ਜ਼ਿਮੀਂਦਾਰੀ ਨੂੰ ਵਿਚਾਰਾ ਜਦੋਂ ਪੰਜ ਸੱਤ ਕਿੱਲਿਆਂ ਵਾਲਾ ਅੱਜ ਸੇਫ, ਤੇ ਅਸੀਂ ਦਿਹਾੜੀਦਾਰ ਕਿੱਥੇ ਸੇਫ ਹੈ?
ਜੀ। ਕੀ- ਕੀ ਆਮ ਅ, ਜਿਹੜੀ ਹੁਣ ਸਰਕਾਰ ਹੈ, ਤੁਹਾਨੂੰ ਵਧੀਆ ਸਰਕਾਰ ਕਿਹੜੀ ਲੱਗੀ ਹੁਣ ਤੱਕ?
ਸਰਕਾਰ ਤਾਂ ਬਾਈ ਕੋ- ਕੋਈ ਵੀ ਨਹੀਂ ਸਾਨੂੰ ਤਾਂ ਲੱਗੀ ਚੰਗੀ।
ਅੱਛਾ
ਅਸੀਂ ਮੈਂ ਸਰਕਾਰ ਦੇ ਕਿਸੇ ਦੇ ਪੱਖ 'ਚ ਨਹੀਂ ਬਾਈ ਜੀ।
ਅਸੀਂ ਤਾਂ ਆਮ ਹੀ ਰਹਿਣਾਗਾ।
ਜੀ।
ਅਸੀਂ ਤਾਂ ਆਮ ਲੋਕ ਐ, ਅਸੀਂ ਨਾ ਅਸੀਂ ਵੋਟ ਪਾ ਆਉਂਦੇ ਅੱਖਾਂ ਮੀਚ ਕੇ, ਜਿਹੜਾ ਚੰਗਾ ਐ ਲੱਗਦਾ ਚੱਲ ਕੰਮ ਆ ਭਾਈ ਕਿਤੇ ਜਾ ਵੜਦੇ ਆ, ਕੰਮ ਕਰਵਾ ਵੀ ਦਿੰਦੇ ਆ, ਇਹ ਨਹੀਂ ਕਹਿੰਦੇ ਵੀ ਨਹੀਂ ਹੁੰਦਾ।
ਨਹੀਂ ਨਹੀਂ, ਜਿਹੜੀ ਆਹ ਸਰਕਾਰ ਆਈ ਆ ਆਮ ਆਦਮੀ ਪਾਰਟੀ ਦੀ, ਬਾਈ ਅੱਗੇ ਆਜੋ, ਉਹ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਹੈ, ਵਾਕਈ ਆਮ ਲੋਕਾਂ ਦੀ ਹੈ?
ਬਾਈ ਆਪਾਂ ਕੁਛ ਕਹਿ ਨਹੀਂ ਸਕਦੇ, ਆਮ ਆਮ ਆ ਕੇ ਖਾਸ਼ ਆ ਕੋਈ, ਠੀਕ ਹੈ, ਸਾਰੀਆਂ ਖਾਸ਼ ਹੀ ਹੋ ਜਾਂਦੀਆਂ, ਆਮ ਤਾਂ ਕੋਈ ਰਹਿੰਦਾ ਨਹੀਂਗਾ।
ਮੈਂ ਪੰਜਾਬ ਯੂਨੀਅਨ ਦਾ ਬੰਦਾ ਹੈਗਾ, ਮੈਂ ਪੰਜਾਬ ਯੂਨੀਅਨ 'ਚ ਕੰਮ ਕਰਦਾ। ਸਾਨੂੰ ਤਿੰਨ ਢਾਈ ਮਹੀਨੇ ਹੋ ਗਏ, ਪਹਿਲਾਂ ਚੰਡੀਗੜ੍ਹ ਸਾਡਾ ਧਰਨਾ ਲੱਗਾ, ਸੰਗਰੂਰ ਲੱਗਿਆ ਪਿਆਗਾ। ਸਾਨੂੰ ਹਜੇ ਪਹਿਲਾਂ ਚਰਨਜੀਤ ਚੰਨੀ ਨੇ ਬੋਲਿਆ ਸੀਗਾ ਵੀ ਤੁਸੀਂ ਡੇਲੀ ਵੇਜ ਹੋ ਗਏ, ਉਸ ਤੋਂ ਬਾਅਦ ਸਰਕਾਰ ਹੋ ਗਈ ਚੇਂਜ, ਤੇ ਇਹ ਭਗਵੰਤ ਮਾਨ ਸਾਹਿਬ ਜੀ ਆਏ ਆਂਦੇ ਸੀਗੇ ਵੀ ਮੇਰੀ ਸਰਕਾਰ ਆਉਣ ਤੋਂ ਮੈਂ ਤੁਹਾਨੂੰ ਵੀ ਠੇਕੇਦਾਰੀ ਸਿਸਟਮ ਚੋਂ ਕੱਢੂੰਗਾ ਤੇ ਤੁਹਾਨੂੰ ਸਿੱਧੀ ਪੇਮੈਂਟ ਮਿਲੂਗੀ। ਸਾਡੇ ਤੇ ਇਹੋ ਜਿਹੇ ਗੁੰਡੇ ਭਾਏ ਗਏ ਆਗੇ, ਸਾਡੀ ਮਿਹਨਤ ਵੀ ਉਹ ਖਾਂਦੇ ਹੈਗੇ, ਉਹ ਖਾਂਦੇ ਹੈਗੇ। ਤਿੰਨ ਮਹੀ- ਤਿੰਨ ਢਾਈ ਮਹੀਨੇ ਹੋ ਗਏ ਸਾਨੂੰ ਸੰਗਰੂਰ ਬੈਠਿਆਂ ਨੂੰ, ਸੰਗਰੂਰ ਸਾਡੀ ਕਿਸੇ ਨੇ ਹਜੇ ਸਾਰ ਨਹੀਂ ਲਈ, ਕੱਲੀ ਤਰੀਕ ਦੇ ਸਕਦੇ ਆ। ਅਸੀਂ ਕਿਵੇਂ ਕਹਿ ਦਈਏ ਵੀ ਚੰਗਾ ਹੈ?
ਜੀ। ਨਹੀਂ ਨਹੀਂ, ਉਹ ਉਹ ਕਹਿੰਦਾ ਸੀ ਵੀ ਆਮ ਘਰਾਂ ਦੇ ਜਾਣੀ ਕਿ ਜਿਹਦੇ ਚ ਧੀ ਪੁੱਤ ਹੋਣਗੇ, ਆਮ ਲੋਕਾਂ ਦੀ ਸਰਕਾਰ ਹੈ ਤੇ ਪਿੰਡਾਂ 'ਚ ਚੱਲਣ ਵਾਲੀ ਸਰਕਾਰ ਹੈ।
ਸਾਨੂੰ ਕੋਈ ਸਰ ਹਾਂ, ਅਸੀਂ ਉਹ- ਅਸੀਂ ਆਮ ਘਰਾਂ ਦੇ ਆਏ। ਅਸੀਂ ਪੰਜਾਬ ਯੂਨੀਅਨ ਚ ਬਹੱਤਰ ਡਿਪੂ ਆ ਜੀ, ਪੰਜਾਬ ਯੂਨੀਅਨ ਚ ਬਹੱਤਰ ਡਿਪੂ ਆ, ਉਹਦੇ ਚ ਆਮ ਘਰਾਂ ਦੇ ਬੰਦੇ ਆ, ਏਸੀ ਕੋਟੇ ਦੇ ਬੰਦੇ ਆ।
ਜੀ।
ਏਸੀ ਕੋਟੇ ਦੇ ਬੰਦੇ ਅੱਜ ਗਿਣ ਲਏ ਆਪਦੀ ਕੋਠੀ ਮੂਹਰੇ ਵੀ ਕਿੰਨੇ ਬੈਠੇ ਆ, ਤੇ ਕਿਸੇ ਦੀ ਢਾਈ ਢਾਈ ਤਿੰਨ ਮਹੀਨੇ ਹੋ ਗਏ, ਕਿਸੇ ਦੀ ਸਾਰ ਨਹੀਂ ਲਈ ਉਹ ਬੰਦੇ ਨੇ।
ਅੱਛਾ ਜੀ
ਅਸੀਂ ਕਿਵੇਂ ਕਹਿ ਦਈਏ ਵੀ ਹਾਂ ਇਹ ਬੰਦਾ ਚੰਗਾ ਹੈ?
ਜੀ
ਵੋਟਾਂ ਅਸੀਂ ਹਾਂ ਇੱਕ ਤੋਂ ਜਮਾਂ ਐਮ ਐਲ ਏ ਦੀਆਂ ਵੋਟਾਂ ਪਾਂਗਾ ਅਸੀਂ ਉਹਨੂੰ ਜਮਾਂ ਪੂਰੇ ਮੋਹ ਪ੍ਰੇਮ ਨਾਲ ਪਾਂਗਾ ਵੀ ਸਾਡਾ ਕੰਮ ਕਰੂਗਾ।
ਜੀ।
ਪਹਿਲੇ ਨੰਬਰ ਆ ਫਰੀਦਕੋਟ ਚੋਂ ਪਹਿਲੇ ਨੰਬਰ ਤੇ ਆਇਆ ਸੀਗਾ, ਐਵੇਂ ਤਾਂ ਨਹੀਂ ਇਹ ਬਾਨਵੇਂ, ਐਵੇਂ ਤਾਂ ਐਮ ਐਲ ਏ ਜਿੱਤ ਗਏ ਸਾਡੇ ਮੋਹਲ ਖਾਈ
ਐਮ ਐਲ ਏ ਕੌਣ ਤੁਹਾਡੇ ਏਰੀਏ ਦਾ? ਇੱਥੇ ਆਉਂਦਾ ਤੁਹਾਡੇ ਦੁੱਖ ਸੁੱਖ 'ਚ?
ਸਾਡੇ ਨਹੀਂ, ਆਪਣੀ ਦਾ ਕੋਈ ਕਿਤੇ ਗੱਲਬਾਤ ਨਹੀਂ ਹੋਈ, ਆਪਾਂ ਐਵੇਂ ਕਹਿ ਦਈਏ ਨਾ, ਆਪਾਂ ਤਾਂ ਤੁਸੀਂ ਇੱਥੇ ਬੋਲ ਪਏ ਬਸ ਗੱਲ ਗੱਲਾਂ 'ਚ ਗੱਲ ਚੱਲ ਪਈ, ਨਹੀਂ ਆਪਣੀ ਕੋਈ ਉਹਦੇ ਨਾਲ ਗੱਲਬਾਤ ਨਹੀਂ ਹੋਈ। ਊਂ ਪਰ ਸਾਡੇ ਜਿਹੜੇ ਬੰਦੇ ਆ ਗਏ ਯੂਨੀਅਨ ਦੇ, ਉਹ ਜਾਂਦੇ ਆਉਂਦੇ ਉਹਦੇ ਕੋਲੇ। ਉਹ ਤਾਂ ਹੁਣ ਕੱਲਾ ਜਦੋਂ ਹੁਣ ਉਹਦਾ ਬੰਦਾ ਜਦੋਂ ਜਿਹੜਾ ਮੁੱਖ ਮੰਤਰੀ ਆ ਉਹੀ ਨਹੀਂ ਸਾਡਾ ਕੰਮ ਕਰ ਰਿਹਾ, ਉਹ ਉਹ ਤਾਂ ਕੱਲਾ ਕੋਈ ਨਹੀਂ ਕਰ ਸਕਦਾ।
ਜ਼ੋਰ ਦਾ ਉਹਦਾ ਵੀ ਬਹੁਤ ਆ, ਉਹਦਾ ਜ਼ੋਰ ਬਹੁਤ ਆ। ਆ ਰੇਗਾਂ ਦੇ ਸਾਡੇ ਪਾਸੇ ਨੇ ਨਾ ਰੇਗਾਂ ਦਾ ਕੰਮ ਤੋਰੇ ਉਹ ਤੋਰਦਾ, ਨਾ ਦਾ ਖਾਲਾ ਖੈਲਾ ਖਾਲਾ ਬਣਾਉਂਦਾ। ਹਾਂ,
ਇਹ ਜੀ ਸਾਡਾ ਨਾਂ ਦਾ ਨਰੇਗਾ ਦਾ ਕੰਮ ਦਿੰਦੇ ਸਾਨੂੰ, ਉਹਦਾ ਗੱਪ ਮਾਰ ਕੇ ਵੋਟਾਂ ਲੈ ਲੈਂਦੇ ਆ ਤੇ ਜਿੰਨੇ ਪੈਸੇ ਹੁੰਦੇ ਆ ਕੋਈ ਅ- ਜਿਹੜੇ ਅਨਪੜ੍ਹ ਅਸੀਂ ਤਾਂ ਅਨਪੜ੍ਹ ਹੈਗੇ, ਸਾਨੂੰ ਇਹ ਪੜ੍ਹਿਆਂ ਨੇ ਨਾ ਡੰਗਰ ਬਣਾ ਛੱਡੇ ਆ। ਜੇ ਕਿਸੇ ਨੂੰ ਆਨੇ ਆ, ਸਾਨੂੰ ਆਂਦੇ ਤੁਹਾਨੂੰ ਐਂ ਕਰ ਦਿਆਂਗੇ, ਯੋ ਕਰ ਦਿਆਂਗੇ, ਤੇ ਕੋਈ ਜੋ ਸਾਂ ਪੰਚਾਇਤ ਵਾਲਿਆਂ ਨੇ ਸਾਨੂੰ ਜੋ ਡੱਕਾ ਵੀ ਨਹੀਂ ਕੀਤਾ। ਅਸੀਂ ਇੰਨਾ ਚਿਰ ਹੋ ਗਿਆ ਗੱਪ ਮਾਰ ਕੇ ਵੋਟਾਂ ਲਈ ਜਾਂਦੇ ਆ ਤੇ ਉਹ ਆਂਦੇ ਜੇ ਅਸੀਂ ਆਂਦੇ ਆਂਦੇ ਵੀ ਅਸੀਂ ਤਾਂ ਪੈਸੇ ਦੇ ਕੇ ਜਿੱਤੇ ਹੈਗੇ ਵੋਟਾਂ ਹੈਂ। ਤੇ ਨਾ ਕੋਈ ਸਰਕਾਰ ਹੈ, ਸਰਕਾਰ ਤਾਂ ਜਮਾਂ ਇਸਕੀ ਨਿੱਲ ਨਿਕਲੀ ਹੈਗੀ। ਭਗਵੰਤ ਮਾਨ ਵੀ ਝਾੜੂ ਵਾਲਾ ਦਾ ਸੀ, ਮੈਂ ਐ ਕਰ ਦੂੰ, ਯੋ ਕਰ ਦੂੰ, ਮੈਨੂੰ ਮੌਕਾ ਦਿਓ।
ਉਹ ਹੱਥ ਥੱਲੇ ਕਰ ਲਾ। ਹਾਂ, ਅੱਛਾ।
ਮੌਕਾ ਕੋਈ ਉਹਨੂੰ ਕ- ਮੌਕਾ ਵੀ ਦੇਤਾ ਤਾਂ ਕਣਕ ਸਾਨੂੰ ਛੇ ਛੇ ਮਹੀਨੇ ਹੋ ਗਏ, ਕਣਕ ਸਾਨੂੰ ਗਰੀਬਾਂ ਨੂੰ ਕੀ ਦਿੱਤਾ ਹੈਗਾ ਹੈਂ? ਤੇ ਆਂਦੇ ਅਸੀਂ ਐਂ ਕਰ ਦਿਆਂਗੇ, ਯੋ ਕਰ ਦਿਆਂਗੇ। ਡੱਕਾ ਨਾ, ਨਹੀਂ ਆਇਆ, ਕਣਕ ਵੀ ਨਹੀਂ ਆਈ।
ਨਹੀਂ, ਆਟ- ਆਟਾ ਆ ਗਿਆ ਪੀਸੇ ਪਸਾਇਆ?
ਕਣਕ ਹੁਣ ਆਈ ਆ ਤੇ ਕ- ਕ- ਛੇ ਮਹੀਨਿਆਂ ਤੋਂ ਆਈ ਆ। ਅੱਗੇ ਸਾਲ 'ਚ ਦੋ ਵਾਰੀ ਕਣਕ ਮਿਲ ਜਾਂਦੀ ਸਾਨੂੰ ਤੇ ਪਹਿਲਾਂ ਆਂਦਾ ਸੀ ਮੈਂ ਮਹੀਨੇ ਦੇ ਮਹੀਨੇ ਕਣਕ ਦੇਊਂਗਾ, ਤੇ ਉਹ ਵੀ ਨਹੀਂ ਆਈ।
ਜੀ। ਨਹੀਂ, ਬਿਜਲੀ ਦੇ ਬਿੱਲ ਦਾ ਵਧੀਆ ਕਰਤਾ, ਬਿਜਲੀ ਦੇ ਬਿੱਲ ਤਾਂ ਨਹੀਂ ਆਉਂਦੇ ਤੁਹਾਨੂੰ?
ਹਾਂ ਹਾਂ, ਉਹ ਬਿੱਲ ਮਾਫ ਹੈਗੇ।